ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੇ ਨੈਸ਼ਨਲ ਹਾਈਵੇ ਚੁਤਾਲੀ ਉੱਪਰ ਵਾਪਰੇ ਇੱਕ ਦਰਦਨਾਕ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਹੈ, ਜਦਕਿ ਦੂਸਰਾ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ। ਤੁਹਾਨੂੰ ਦੱਸ ਦਈਏ ਕਿ ਅਸੀਂ ਅ, ਫਿਲੌਰ ਦੇ ਪਿੰਡ ਬੱਛੋਵਾਲ ਦਾ ਜਿਹੜਾ ਹਾਈਵੇ ਹੈ ਉੱਥੇ ਖੜੇ ਆ, ਜਿੱਥੇ Fast Tag ਰਿਚਾਰਜ ਕਰਨ ਦੀ ਕਨੋਪੀ ਲਗਾਉਣ ਵਾਲਾ ਰਕੇਸ਼ ਕੁਮਾਰ ਆਪਣੇ ਕਨੋਪੀ ਲਗਾ ਕੇ ਖੜਾ ਹੋਇਆ ਸੀ, ਜਿੱਥੇ ਆਹ ਗੱਡੀ ਮੇਰੇ ਮਗਰ ਦੇਖਿਆ ਤੁਸੀਂ ਜਿਹੜੀ ਅ, ਗੱਡੀ ਆ, ਉੱਥੇ ਇਹ ਇਹ ਗੱਡੀ ਦਾ ਜਿਹੜਾ ਡਰਾਈਵਰ ਸੀਗਾ Fast Tag ਰਿਚਾਰਜ ਕਰਵਾ ਰਿਹਾ ਸੀਗਾ ਤੇ ਪਿੱਛੋਂ ਇੱਕ ਕੈਂਟਰ ਜਿਹੜਾ ਚਾਰ ਸੌ ਸੱਤ ਆਇਆ ਜਿਸ ਨੇ ਹਿੱਟ ਕੀਤਾ ਹੈ, ਜਿਹਦੇ ਵਿੱਚ ਕਨੋਪੀ ਜਿਹੜਾ ਲਗਾ ਰਿਹਾ ਰਕੇਸ਼ ਕੁਮਾਰ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਬਲੈਰੋ ਗੱਡੀ ਦਾ ਜਿਹੜਾ ਡਰਾਈਵਰ ਦੱਸਿਆ ਜਾ ਰਿਹਾ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਨੂੰ ਐਸਐਸਐਫ ਦੀ ਟੀਮ ਜਿਹੜੀ ਆ ਮੌਕੇ ਤੋਂ ਸਿਵਲ ਹਸਪਤਾਲ ਫਿਲੌਰ ਲੈ ਕੇ ਗਈ ਹੈ, ਜਿੱਥੇ ਉਹ ਜੇਰੇ ਇਲਾਜ ਹੈ, ਜਿਸ ਦੀ ਹਾਲਤ ਜਿਹੜੀ ਹੈ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਨੇ ਅ, ਕੈਂਟਰ ਚਾਲਕ ਨੂੰ ਜਿਹੜਾ ਕਾਬੂ ਕਰ ਲਿਆ, ਹਿਰਾਸਤ ਦੇ ਵਿੱਚ ਲੈ ਲਿਆ। ਹੁਣ ਮ੍ਰਿਤਕ ਦੇ ਪਰਿਵਾਰ ਜਿਹੜੇ ਮੌਕੇ ਤੇ ਪਹੁੰਚ ਗਏ ਹੈ। ਅਗਲੀ ਕਾਰਵਾਈ ਜਿਹੜੀ ਹੈ ਫਿਲੌਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਲੋਕੇਸ਼ਨ ਜੀ ਇਹ ਬੱਛੋਵਾਲ ਪਿੰਡ ਦੇ ਆਪੋਸਾਈਡ ਹੈ ਜੀ, ਮੇਨ ਹਾਈਵੇ ਦੇ ਉੱਪਰ। ਇਹ ਅ, ਰਕੇਸ਼ ਨਾਂ ਦਾ ਜੀ, ਇਹ ਰਕੇਸ਼ ਸਨ ਆਫ ਲੇਟ ਤਿਲਕ ਰਾਜ। ਇਹ ਬੰਦਾ Fast Tag ਦਾ ਕੰਮ ਕਰਦਾ ਸੀਗਾ, ਹੈ ਸਾਈਡ ਤੇ ਸੀਗਾ, ਬਟ ਪਿੱਛੋਂ ਇੱਕ ਟਾਟਾ ਚਾਰ ਸੌ ਸੱਤ ਗੱਡੀ ਆਈ ਆ, ਜੋ ਕਿ ਡਰਾਈਵਰ ਫੋਨ ਤੇ ਲੱਗਾ ਹੋਇਆ ਸੀਗਾ ਤੇ ਉਹਨੇ ਇਸ ਨੂੰ ਹਿੱਟ ਕਰਕੇ ਮੌਕੇ ਤੇ ਹੀ ਇਹਦੀ ਡੈਥ ਹੋ ਗਈ ਆ। ਜਿਹੜਾ ਬਲੈਰੋ ਗੱਡੀ ਵਾਲਾ ਸੀਗਾ ਉਹ ਵੀ ਨਾਲ ਉਹਦੇ ਵੀ ਅ, ਡ- ਗੰਭੀਰ ਜ਼ਖਮੀ ਹੋਇਆ ਜੀ, ਉਹਨੂੰ ਆਪਣੇ ਸਿਵਲ ਹਸਪਤਾਲ ਸਾਡੀ ਟੀਮ ਲੈ ਕੇ ਚਲ ਗਈ ਹੈ, ਨਾਲ ਹੀ ਡਰਾਈਵਰ ਨੂੰ ਵੀ ਕਾਬੂ ਕਰ ਲਿਆ ਜੀ।
ਤੇ ਕਿਹੜੀ ਗੱਡੀ ਨੇ ਹਿੱਟ ਕਿਹੜੀ ਗੱਡੀ ਨੇ ਕੀਤਾ ਜੀ?
ਇਹ ਇਹ ਹੈ ਜੀ ਸਤਨਾਮ ਸਿੰਘ ਹੈ ਜੀ ਕੋਈ, ਇਹਦੇ ਆਧਾਰ ਕਾਰਡ ਤੋਂ ਪਤਾ ਲੱਗਾ ਸਤਨਾਮ ਸਿੰਘ ਡਰਾਈਵਰ ਹੈ ਜੀ। ਇਹ ਟਾਟਾ ਚਾਰ ਸੌ ਸੱਤ ਆ, ਇਹ ਵੀ ਅਸੀਂ ਆਪਣੇ ਕਬਜ਼ੇ 'ਚ ਲੈ ਲਈ ਹੈ ਤੇ ਇਹਨੇ ਹਿੱਟ ਕੀਤਾ ਜੀ Fast Tag ਵਾਲੇ ਨੂੰ ਤੇ ਬਲੈਰੋ ਗੱਡੀ ਵਾਲੇ ਨੂੰ।
ਬਲੈਰੋ ਗੱਡੀ ਵਾਲਾ ਬਾਹਰ ਸੀਗਾ ਗੱਡੀ ਤੋਂ ਜਾਂ ਅੰਦਰ ਹੀ, ਜਿਹਦਾ ਉਹਦੀ ਟਾਕੀ ਵਗੈਰਾ ਸਾਈਡ ਤੋਂ ਟੇਢੀ ਹੋਈ ਹੈ?
ਸ਼ਾਇਦ ਮੌਕੇ ਤੇ ਤਾਂ ਨਹੀਂ ਸੀ ਅਸੀਂ, ਬਟ ਦੇਖਣ ਨੂੰ ਤਾਂ ਇਹੀ ਲੱਗਦਾ ਵੀ ਦੋਨੋਂ ਬੰਦੇ ਹੀ ਬਾਹਰ ਵਿੱਚ- ਬਾਹਰ ਸੀਗੇ, ਜਿਹਦੇ ਕਰਕੇ ਉਹ ਵੀ ਸੀਰੀਅਸ ਹੈ। ਉਹਨੂੰ ਸਾਡੀ ਟੀਮ ਸਿਵਲ ਹਸਪਤਾਲ ਫਿਲੌਰ ਲੈ ਗਈ ਆ ਤੇ ਅਗਲੀ ਕਾਰਵਾਈ ਵਾਸਤੇ ਫਿਲੌਰ ਥਾਣੇ ਤੋਂ ਏਐਸਆਈ ਅਵਤਾਰ ਸਿੰਘ ਪਹੁੰਚ ਗਏ।
ਬਲੈਰੋ ਵਾਲੇ ਦੀ ਵੀ ਕੋਈ ਸ਼ਨਾਖਤ ਹੋਈ ਹੈ ਜੀ ਹਲੇ?
ਬਲੈਰੋ ਵਾਲੇ ਦੀ ਹਜੇ ਸ਼ਨਾਖਤ ਨਹੀਂ ਹੋਈ, ਉਹ ਬਾਅਦ ਵਿੱਚ ਪਤਾ ਕਰਾਂਗੇ।